ਪ੍ਰਧਾਨ ਜੀ, ਨਾਮ ਤੁਹਾਡਾ?
ਅੰਗਰੇਜ਼ ਸਿੰਘ ਨਾਮ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਕਮਰੇ ਵਾਲੇ ਤੋਂ, ਜਲਾਲਾਬਾਦ ਜੀ।
ਹਾਂ, ਕੀ ਸੇਵਾ ਲੈ ਕੇ ਪਹੁੰਚੇ ਹੋ?
ਲੰਗਰ ਦੀ ਸੇਵਾ ਲੈ ਕੇ ਪਹੁੰਚੇ ਜੀ।
ਜੀ, ਇਹ ਲਗਭਗ ਲੰਗਰ ਦੀ ਸੇਵਾ ਲੈ ਕੇ ਪਹੁੰਚੇ ਹੋ, ਸੰਸਥਾ ਵੱਲੋਂ ਆਏ ਆ ਜਾਂ ਕੋਈ ਪਿੰਡ ਦੇ ਵੱਲੋਂ ਸੰਯੋਗ ਦੇ?
ਪਿੰਡ ਵੱਲੋਂ ਜੀ।
ਜੀ, ਕਿਸ ਚੀਜ਼ ਦਾ ਲੰਗਰ ਲੈ ਕੇ ਆਏ?
ਲੰਗਰ ਲੈ ਕੇ ਆਏ ਜੀ, ਦਾਲ ਫੁਲਕਾ ਹੈ ਜੀ, ਸਬਜ਼ੀ ਹੈ, ਸੁੱਕੀ ਸਬਜ਼ੀ ਹੈ ਜੀ, ਨਾਲ ਅਚਾਰ ਦਾ ਲੰਗਰ ਹੈ ਜੀ। ਅਚਾਰ ਦਾ ਬਿਸਕੁਟ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਇੰਨੀ ਸੇਵਾ?
ਦੇਖੋ ਜੀ, ਲੋਕ ਪਾਣੀ ਦੇ ਨਾਲ ਵੀ ਇੰਨੇ ਮੁਸੀਬਤ ਨਾਲ ਬੈਠੇ ਨੇ, ਅਸੀਂ ਤਾਂ ਵੀ ਲੋਕ ਦੇ ਭਲੇ ਵਾਸਤੇ ਆ ਪਹੁੰਚੇ ਜੀ, ਸੇਵਾ ਵਾਸਤੇ ਪਹੁੰਚੇ ਜੀ।
ਜੇ ਹਾਲਾਤਾਂ ਦੀ ਗੱਲ ਕਰ ਲਈ, ਪਾਣੀ ਦਾ ਕੀ ਹਾਲਾਤ ਹੈ ਇਸ ਸਮੇਂ?
ਪਾਣੀ ਤਾਂ ਬਹੁਤ ਤੇਜ਼ ਹੈ ਜੀ। ਅੱਗੇ ਅਸੀਂ ਜਾ ਕੇ ਆਏ ਸੀ ਪਿੰਡ ਬਾਰਡਰ ਪੱਟੀ ਤੇ ਜੀ, ਪਾਣੀ ਤਾਂ ਤਕਰੀਬਨ ਆ ਰਿਹਾ ਹੋਰ ਜੀ।
ਨਾਮ ਤੁਹਾਡਾ?
ਲਵਿਸ਼ ਕੁਮਾਰ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਜਲਾਲਾਬਾਦ ਕਮਰੇ ਵਾਲਾ।
ਜਿਹੜਾ ਰਾਸ਼ਨ ਲੈ ਕੇ ਪਹੁੰਚੇ ਹੋ, ਪੱਕਿਆ ਜਾਂ ਕੱਚਾ?
ਪੱਕਿਆ ਜੀ।
ਅੱਛਾ, ਇਹ ਪਿੰਡ ਦੇ ਸੰਯੋਗ ਨਾਲ ਲਿਆਂਦਾ ਗਿਆ ਜਾਂ ਆਪਣੀ ਕਮੇਟੀ ਤਰਫੋਂ?
ਪਿੰਡ ਦੇ ਸਹਿਯੋਗ ਨਾਲ।
ਇਹ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਮੰਡੀ ਲਾਧੂਕਾ ਪਹੁੰਚੇ ਹੋ ਤਾਂ?
ਸਰ, ਪਹਿਲਾਂ ਅਸੀਂ ਗਏ ਸੀ ਬਾਰਡਰ ਪੱਟੀ ਤੇ।
ਜੀ।
ਠੀਕ ਹੈ ਜੀ, ਉੱਥੇ ਲੰਗਰ ਪਹਿਲਾਂ ਦੇ ਕੇ ਆਏ ਪਾਣੀ ਦੇ ਵਿੱਚ, ਤੇ ਹੁਣ ਆਏ ਇੱਥੇ ਲਾਧੂਕੇ। ਤੇ ਥੋੜਾ ਜਿਹਾ ਤੇ ਮੁਸ਼ਕਲ ਬੜੇ ਹਾਲਾਤ ਨੇ।
ਜੀ, ਗੱਲ ਹਾਲਾਤਾਂ ਦੀ ਕੀਤੀ ਹੈ, ਪਹਿਲਾਂ ਵੀ ਤੁਹਾਡੇ ਵੱਲੋਂ ਕੋਈ ਜਾਇਜ਼ਾ ਕੀਤਾ ਗਿਆ ਸੀਗਾ?
ਹਾਂਜੀ।
ਅੱਛਾ।
ਪਹਿਲਾਂ ਹੀ ਬਾਰਡਰ ਪੱਟੀ ਤੇ ਗਏ ਸੀ।
ਕਿਸ ਤਰ੍ਹਾਂ ਦੇ ਮੰਗਾਂ ਕੀਤੀਆਂ ਗਈਆਂ ਵੀ ਸਾਨੂੰ ਇਸ ਚੀਜ਼ ਦੀ ਲੋੜ ਹੈ?
ਸਰ, ਮੈਡੀਸਨ ਕਹੀ ਸੀਗੀ ਉਹਨਾਂ ਨੇ।
ਅੱਛਾ।
ਤੇ ਹੋਰ ਉਹਨਾਂ ਨੇ ਲੰਗਰ ਦੀ ਕਹੀ ਹੈ ਵੀ ਪਾਣੀ ਵੱਧ ਤੋਂ ਵੱਧ, ਜ਼ਿਆਦਾ ਤਾਂ ਪਾਣੀ ਉਹਨਾਂ ਨੇ ਕਿਹਾ, ਡੰਗਰਾਂ ਲਈ ਚਾਰਾ ਵੀ ਕਿਹਾ ਉਹਨਾਂ ਨੇ। ਤੇ ਸਵੇਰੇ ਸਵੇਰੇ ਲੰਗਰ ਡੰਗਰਾਂ ਦਾ ਚਾਰਾ ਲੈ ਕੇ ਜਾਵਾਂਗੇ ਫਿਲਹਾਲ ਤਾਂ।
ਜੀ। ਹਾਂਜੀ, ਨਾਮ ਤੁਹਾਡਾ?
ਮੇਰਾ ਨਾਮ ਕਰਨਜੀਤ ਸਿੰਘ।
ਕਿਹੜੇ ਪਿੰਡ ਦੇ ਹੋ?
ਗੁੱਦੜ ਪਿੰਡ।
ਜੋ ਗੁੱਦੜ ਪਿੰਡ 'ਚ ਪਾਣੀ ਦੀ ਸਮੱਸਿਆ ਬਣੀ ਹੋਈ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਜੀ, ਪਾਣੀ ਤਾਂ ਬਹੁਤ ਚੱਲ ਰਿਹਾ ਉੱਥੇ, ਬਹੁਤ ਵੱਧ ਰਿਹਾ ਹੈ ਦਿਨੋਂ ਦਿਨ ਹੀ ਤੇ।
ਅੱਜ ਮੰਡੀ ਲਾਧੂਕਾ ਕੈਂਪ ਦੇ ਵਿੱਚ ਆ ਕੇ ਬੈਠੇ ਹੋ, ਕਿਸ ਤਰ੍ਹਾਂ ਦੀਆਂ ਸਹੂਲਤਾਂ ਮਿਲ ਰਹੀਆਂ ਨੇ?
ਸਭ ਕੁਝ ਮਿਲ ਰਿਹਾ ਜੀ, ਇਹ ਤੇ ਹਰ ਸਹੂਲਤ ਮਿਲ ਰਹੀ ਹੈ।
ਹਾਂ, ਕਿਸੇ ਗੱਲ ਦੀ ਕੋਈ ਦਿੱਕਤ?
ਨਹੀਂ, ਦਿੱਕਤ ਨਹੀਂ ਕੋਈ ਗੱਲ ਦੀ।
ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਕਾਫੀ ਦਿਨ ਤੋਂ ਇਹੀ ਕਹਿ ਰਹੇ ਨੇ ਕਿ ਸਾਨੂੰ ਕੁਝ ਨਹੀਂ ਮਿਲ ਰਿਹਾ।
ਐ ਫੇਕ ਵੀਡੀਓ ਪਾਈ ਜਾਂਦੇ, ਸਭ ਕੁਝ ਮਿਲ ਰਿਹਾ ਜੀ ਇਹ ਸਭ।
ਜਿਹੜੇ ਫੇਕ ਮੀਡੀਆ ਪਾਉਂਦੇ ਨੇ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਨਾ ਵੀਡੀਓ ਪਾਓ ਗਲਤ, ਨਾ ਵੀਡੀਓ ਪਾਓ ਤੇ ਸਭ ਕੁਝ ਇੱਥੇ ਮਿਲ ਰਿਹਾ ਜੀ ਸਾਨੂੰ, ਕਿਸੇ ਗੱਲ ਦੀ ਦਿੱਕਤ ਨਹੀਂ ਜੀ।
ਹੁਣ ਲੰਗਰ ਆਇਆ ਸੀਗਾ ਜਲਾਲਾਬਾਦ ਤੋਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਜੀ, ਇਹਨਾਂ ਦਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਜਿਹੜੇ ਲੰਗਰ ਲੈ ਕੇ ਇੱਥੇ ਆਏ ਨੇ।